ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਵਾਂ ਕੁਮਾਵਾਂ ਨਹੀਂ ਬਣਦੀਆਂ, ਪਰ ਪੁੱਤ ਕਪੁੱਤ ਬਣ ਜਾਂਦੇ ਹਨ। ਇਹ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ ਚੰਡਾਲ ਨੂੰਹਾਂ ਦੇ ਇਸ ਐਪੀਸੋਡ ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਵਿੱਕੀ ਤੇ ਪ੍ਰੀਤੀ ਨੇ ਮੰਮੀ ਨੂੰ, ਆਪਣੀ ਬੇਬੇ ਨੂੰ ਮਾਰਨ ਦੀ ਕਿਹੜੀ ਸਕੀਮ ਲਾਈ ਹੈ। ਉਹਨਾਂ ਨੇ ਇਹੋ ਜਿਹਾ ਕੀ ਸੋਚਿਆ ਹੈ ਕਿ ਬੇਬੇ ਜੀ ਹੌਲੀ-ਹੌਲੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣਗੇ। ਅਸੀਂ ਦੇਖਿਆ ਕਿ ਸੰਦੀਪ ਆਪਣੀ ਮੰਮੀ ਨੂੰ ਫੋਨ ਲਗਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਅੱਜ ਪੇਕੇ ਆਉਣਾ ਹੈ, ਪਰ ਇੱਧਰ ਮੇਰੀ ਸੱਸ ਨੂੰ ਹਸਪਤਾਲ ਲੈ ਕੇ ਜਾਣਾ ਪਿਆ, ਕਿਉਂਕਿ ਪ੍ਰੀਤੀ ਨੇ ਉਹਨਾਂ ਦਾ ਬਹੁਤ ਕੁਟਾਪਾ ਚਾੜ੍ਹਿਆ, ਜਿਸ ਕਰਕੇ ਉਹ ਬੇਹੋਸ਼ ਹੋ ਕੇ ਡਿੱਗ ਗਏ ਤੇ ਹੁਣ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ ਲੈ ਕੇ ਜਾਣਾ ਪਿਆ, ਨਹੀਂ ਤਾਂ ਬੇਬੇ ਨੇ ਬਾਪੂ ਨਾਲ ਜਾ ਕੇ ਸਾਨੂੰ ਬੇਦਖਲ ਕਰ ਦੇਣਾ ਸੀ। ਤੇ ਸੰਦੀਪ ਨੇ ਕਿਹਾ ਕਿ ਮੈਂ ਅਗਲੀ ਵਾਰ ਘਰ ਆਵਾਂਗੀ, ਕਿਉਂਕਿ ਉਸ ਦੀ ਭਰਜਾਈ ਵੀ ਉਸ ਦੀ ਮਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ। ਤੇ ਦੂਜੇ ਪਾਸੇ ਵਿੱਕੀ ਤੇ ਪ੍ਰੀਤੀ ਬੇਬੇ ਜੀ ਨੂੰ ਹਸਪਤਾਲ ਲੈ ਕੇ ਜਾਂਦੇ ਹਨ। ਬੇਬੇ ਜੀ ਅੱਧ ਮਰੇ ਹੋਏ ਪਏ ਹੋਏ ਹੁੰਦੇ ਹਨ, ਤਾਂ ਡਾਕਟਰ ਉਹਨਾਂ ਨੂੰ ਪੁੱਛਦਾ ਹੈ ਕਿ ਕੀ ਹੋਇਆ ਹੈ, ਤਾਂ ਵਿੱਕੀ ਤੇ ਪ੍ਰੀਤੀ ਝੂਠੀ ਕਹਾਣੀ ਬਣਾ ਕੇ ਸੁਣਾਉਂਦੇ ਹਨ ਕਿ ਹਾਂ, ਬੇਬੇ ਜੀ ਤਾਂ ਬਾਥਰੂਮ ਵਿੱਚ ਡਿੱਗ ਗਏ, ਜਿਸ ਨਾਲ ਇਹ ਬੇਹੋਸ਼ ਹੋ ਗਏ। ਡਾਕਟਰ ਨੇ ਉਹਨਾਂ ਨੂੰ ਚੈੱਕ ਕੀਤਾ ਤੇ ਦੱਸਿਆ ਕਿ ਬੇਬੇ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਠੀਕ ਟਾਈਮ ਤੇ ਇਹਨਾਂ ਨੂੰ ਲੈ ਆਏ ਹੋ, ਇਹਨਾਂ ਦਾ ਬੀਪੀ ਬਿਲਕੁਲ ਘੱਟ ਗਿਆ ਹੈ, ਇਹਨਾਂ ਨੂੰ ਡਰਿਪ ਲਾਣੀ ਪਏਗੀ। ਉੱਧਰ ਸੋਨੂੰ ਤੇ ਪਾਪਾ ਜੀ ਸਾਰੇ ਸ਼ਹਿਰ ਵਿੱਚ ਕੱਲੇ-ਕੱਲੇ ਹਸਪਤਾਲ ਵਿੱਚ ਵਿੱਕੀ ਤੇ ਪ੍ਰੀਤੀ ਨੂੰ ਲੱਭਦੇ ਹਨ। ਅੱਜ ਇਸ ਵਿੱਚ ਤੁਹਾਨੂੰ ਅਸੀਂ ਇਹ ਵੀ ਦੱਸਾਂਗੇ ਕਿ ਹਾਂ, ਅੱਜ ਵਿੱਕੀ ਤੇ ਪ੍ਰੀਤੀ ਨੇ ਇਹ ਕਿਹੜੀ ਚਾਲ ਚੱਲੀ ਜਿਸ ਨਾਲ ਬੇਬੇ ਜੀ ਨੂੰ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਡਾਕਟਰ ਨੇ ਉਹਨਾਂ ਨੂੰ ਡਰਿਪ ਲਾਈ ਤੇ ਆਰਾਮ ਕਰਨ ਵਾਸਤੇ ਕਿਹਾ ਤੇ ਕਿਹਾ ਕਿ ਤਿੰਨ ਚਾਰ ਘੰਟੇ ਇਹਨਾਂ ਨੂੰ ਡਰਿਪ ਲੱਗੀ ਰਹੇਗੀ। ਵਿੱਕੀ ਤੇ ਪ੍ਰੀਤੀ ਕਹਿੰਦੇ ਹਨ ਕਿ ਚਲੋ ਵਧੀਆ ਹੈ, ਨਹੀਂ ਤਾਂ ਬੇਬੇ ਨੇ ਬਾਪੂ ਨਾਲ ਜਾ ਕੇ ਸਾਨੂੰ ਬੇਦਖਲ ਕਰ ਦੇਣਾ ਸੀਗਾ। ਤੇ ਵਿੱਕੀ ਸੰਦੀਪ ਨੂੰ ਕਹਿ ਦਿੰਦਾ ਹੈ ਕਿ ਸਾਨੂੰ ਟਾਈਮ ਲੱਗਣਾ ਹੈ। ਦੂਜੇ ਪਾਸੇ ਵਿੱਕੀ ਪ੍ਰੀਤੀ ਨੂੰ ਕਹਿੰਦਾ ਹੈ ਕਿ ਅਸੀਂ ਡਾਕਟਰ ਤੋਂ ਨੀਂਦ ਦੀਆਂ, ਨਸ਼ੇ ਦੀਆਂ ਦਵਾਈਆਂ ਲੈ ਲੈਂਦੇ ਹਾਂ ਤੇ ਰੋਜ਼ ਬੇਬੇ ਨੂੰ ਇੱਕ ਇੱਕ ਗੋਲੀ ਦਿੰਦੇ ਰਵਾਂਗੇ, ਜਿਸ ਨਾਲ ਬੇਬੇ ਹੌਲੀ ਹੌਲੀ ਸਾਹ ਛੱਡ ਜਾਏਗੀ ਤੇ ਨਾਲੇ ਸਾਨੂੰ ਕੁਝ ਬੋਲੇਗੀ ਵੀ ਨਹੀਂ ਤੇ ਬਾਪੂ ਨੂੰ ਕੁਝ ਦੱਸੇਗੀ ਵੀ ਨਹੀਂ। ਬਾਪੂ ਜੀ ਉੱਥੇ ਪਹੁੰਚਦੇ ਹਨ ਤੇ ਕਹਿੰਦੇ ਹਨ ਕਿ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਤਾਂ ਵਿੱਕੀ ਕਹਿੰਦਾ ਹੈ ਕਿ ਹਾਂ, ਜੇਕਰ ਅਸੀਂ ਇਹ ਨਾ ਕਰਦੇ ਤਾਂ ਵੀ ਤੁਸੀਂ ਸਾਨੂੰ ਕਹਿਣਾ ਸੀ ਕਿ ਤੁਸੀਂ ਆਪਣੀ ਮਾਂ ਦਾ ਖਿਆਲ ਨਹੀਂ ਰੱਖਦੇ ਤੇ ਤੁਸੀਂ ਉਸ ਨੂੰ ਡਾਕਟਰ ਕੋਲ ਨਹੀਂ ਲੈ ਕੇ ਗਏ। ਅੱਗੇ ਦੇਖਦੇ ਹਾਂ ਵਿੱਕੀ ਹੋਰ ਕਿਹੜੀਆਂ ਚਾਲਾਂ ਤੱਕ ਪਹੁੰਚਦਾ ਹੈ।